ਤੇ ਹੁਣ ਜਦੋਂ ਆ ਸੁਯੁਕਤ ਮੋਰਚੇ ਦੀਆਂ ਜਿੱਥੇ ਬੰਦੀਆਂ ਨਾਲ ਕੋਈ ਗੱਲਬਾਤ ਹੋਈ ਆ ਕਿਹਦੇ ਕਿਹਦੇ ਨਾਲ ਹੋਈ ਆ ਤਾਂ ਹੁਣ ਜਾਣਕਾਰੀ ਬਾਹਰ ਲਿਆਂ ਨੂੰ ਆ ਤੇ ਇਹ ਜਾਣਕਾਰੀ ਮੈਨੂੰ ਨਹੀਂ ਕਿਉਂਕਿ ਜੇ ਸਾਰੀਆਂ ਜਿੱਥੇ ਬੰਦੀਆਂ ਨੂੰ ਘਰੋਸੇ ਚ ਲੈ ਕੇ ਫੈਸਲਾ ਹੋ ਜਾਂਦਾ ਤਾਂ ਬਹੁਤ ਵਧੀਆ ਸੀ ਪਰ ਡੀਏਜੀ ਤੁਹਾਡੇ ਨਾਲ ਆਏ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੇ ਮੋਰਚਾ ਰੱਦ ਕਰ ਦਿੱਤਾ ਉਹਨਾਂ ਨੇ ਵੀ ਬਿਆਨ ਦਿੱਤਾਗਾ ਨਹੀਂ ਨਹੀਂ ਮੰਨੇ ਨਹੀਂ ਹੈਗੇ ਮੋਰਚਾ ਮੁਕਤੀ ਕਰਨ ਦਾ ਫੈਸਲਾ ਤਾਂ ਉਹਨਾਂ ਨੇ ਵੀਡੀਓ ਸੁਣਾਈ ਮੈਨੂੰ ਤਾਂ ਨਜੀਤ ਨੇ ਹੋਣ ਉਹ ਫੈਸਲਾ ਉਹਨਾਂ ਨੇ ਦੂਜਿਆਂ ਤੇ ਦੇ ਬੰਦੀਆਂ ਨਾਲ ਸਾਡੀ ਜੱਦੀ ਬੰਦੀ ਨਾਲ ਸਿਉ ਨਹੀਂ ਲਿਆ ਕਿੱਥੇ ਪਰ ਕਰਿਆ ਗਿਆ ਇਹਦਾ ਮਨਜੀਤ ਨੂੰ ਪਤਾ ਜਾਂ ਤੁਹਾਡੇ ਬਾਹਰ ਦੇ ਸਾਡੇ ਕਿਵੇਂ ਦੇਖਦੇ ਹੋ ਕਿ ਪੰਜਾਬ ਸਰਕਾਰ ਦੇ ਮੂਹਰੇ ਕਿਸਾਨ ਕਮਜ਼ੋਰ ਪਏ ਨੇ ਅੱਜ ਵਾਲੇ ਮਸਲੇ ਨੂੰ ਦੇਖਦੇ ਹੋ ਜੀ ਦੇਖੋ ਸਰਕਾਰ ਦੇ ਮੂਹਰੇ ਕਦਾ ਕੋ ਸਾਰੇ ਕਮਜ਼ੋਰ ਹੁੰਦੇ ਨੇ ਹਾਂਜੀ ਹਾਂਜੀ ਪੰਜਾਬ ਸਰਕਾਰ ਦੇ ਨਾਲ ਕੋਈ ਟੱਕਰ ਆਉਂਦਾ ਕਿ ਕਦੇ ਕਿਸੇ ਨੇ ਕਹਿ ਵੀ ਸੀ ਸਰਕਾਰ ਨਾਲ ਵੱਧੂ ਹੋਵੇ ਪਰ ਸਰਕਾਰ ਦੀ ਕਮਜ਼ੋਰੀ ਇਹ ਹੈ ਕਿ ਸਰਕਾਰ ਗੱਲਬਾਤੋਂ ਭੱਜੀ ਸਾਡੀ ਕਮਜ਼ੋਰੀ ਦਾ ਦਾ ਹੁੰਦੀ ਜੇ ਅਸੀਂ ਘਰਾਂ ਤੋਂ ਬਾਹਰ ਨਾ ਨਿਕਲਦੇ ਅਸੀਂ ਘਰਾਂ ਤੋਂ ਬਾਹਰ ਨਿਕਲਿਆ ਸਰਕਾਰ ਨੇ ਰੋਕ ਲਿਆ ਅਸੀਂ ਰੁਕ ਗਏ ਇਹਦੇ ਚ ਤਹੀਨ ਵਾਲੀ ਕਿਸੇ ਦੀ ਕੋਈ ਗੱਲ ਨਹੀਂ ਹੈ ਇਸ ਕਰਕੇ ਜਿਹੜੇ ਸਾਡੇ ਬੰਦੇ ਜਿਲ੍ਹੇ ਚ ਧੱਕੇ ਨੇ ਉਹ ਸਰਕਾਰ ਛੱਡ ਦੇਵੇ ਤਾਂ ਹੁਣ ਅਗਲੀ ਤੁਹਾਡਾ ਐਕਸ਼ਨ ਜਿਹੜਾ ਮੰਗਾ ਨੂੰ ਲੈ ਕੇ ਕੀ ਹੋ ਰਿਹਾ ਹੈ ਮੈਂ ਰਿਕਾਰਡ ਕਰ ਰਿਹਾ ਹਾਂ ਦੁਬਾਰਾ ਦਿੱਲੀ ਚੱਲੋ ਪੁੱਛ ਹੁਣ ਕਿਸ ਤਰ੍ਹਾਂ ਰੱਦ ਮੰਨਿਆ ਜਾਵੇਗਾ ਦਿੱਲੀ ਚੱਲ ਵਾਲੇ ਦਾ ਸਾਡਾ ਸਰਕਾਰੀ ਗੜੀ ਪਹਿਲੀ ਗੜੀ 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 ਗ ਜਿਹੜੀ ਸਾਈਡ 'ਚ ਸੁਪਾ ਕਮੇਟੀ ਬਾਹਰ ਹੈ ਉਹਨਾਂ ਨੇ ਜਿਹੜਾ ਫੈਸਲਾ ਲਿਆ ਹੋਣਾ ਕੋਈ ਹੋਊਗਾ ਮੇਰੇ ਤਾਂ ਜੀਤ ਖਾਕਾ ਤਾਂ ਇਹ ਨਹੀਂ ਹੁਣ ਧਰਨਾ ਇਸੇ ਤਰ੍ਹਾਂ ਜਾਰੀ ਰਹੂਗਾ ਸੁਪਾ ਕਮੇਟੀ ਦੇ ਫੈਸਲੇ ਤੇ ਸੁਪਾ ਜਥੇਬੰਦੀ ਕਿਉਂ ਨਹੀਂ ਮੰਨਵਾਜੇ ਤੇਬੰਦੀ ਨੇ ਜਿਹੜਾ ਫੈਸਲਾ ਜਥੇਬੰਦੀ ਨੇ ਇਮਪਲੀਮੈਂਟ ਕਰਦਾ ਬਣਾ ਤੁਹਾਡੇ ਨਾਲ ਕੋਈ ਸਰਕਾਰ ਦੀ ਗੱਲਬਾਤ ਕਰਾਈ ਗਈ ਹੈ ਪੁਲਿਸ ਜਦੋਂ ਤੁਹਾਨੂੰ ਲੈ ਕੇ ਨਹੀਂ ਮੇਰੇ ਨਾਲ ਕੋਈ ਗੱਲਬਾਤ